ਕਿਉਂਕਿ ਦੋ ਤਾਂ ਉਧਰ 100 ਡਾਲਰ ਵਾਲੀ ਲੱਤ ਸੀ, ਦੋ ਪਹਿਲਾਂ ਤੇ ਆ ਪੰਜਵਾਂ ਲੱਗਦਾ ਹੈ। ਆ ਸਾਈਕਲਾਂ ਸਕੂਟਰਾਂ ਦੇ ਲੱਗੇ ਨੇ ਬਥੇਰੇ, ਪਰ
ਇੰਦਰਪਾਲ ਕੀ ਕਰਨ ਰੇਡਰ ਬੰਦਾ ਵੱਡੇ।
ਬੜਾ ਭੰਗੜਾ ਤੇ ਖੇਡਣੀ ਕਬੱਡੀ। ਜੱਸੀ ਸੋਹਲ ਭਾਈ ਦਾ ਧੰਨਵਾਦ ਹੈ।
ਸਾਹਮਣੇ ਅੰਗਦ ਕਬੱਡੀ ਪਾ ਰਿਹਾ ਹੈ।
ਲਓ ਅੰਗਦ ਦੀ ਰੇਡ ਹੈ, ਪਰਮਜੀਤਪੁਰੀ ਹੈ, ਜੱਸੀ ਸੋਹਲ ਭਾਈ ਦਾ ਹੈ। ਬਹੁਤ ਬਹੁਤ ਧੰਨਵਾਦ ਹੈ ਇਹਦੇ ਮੇਲੇ ਤੇ ਪੁੱਜਣ ਦੇ ਲਈ ਸਮੁੱਚੇ ਭਰਾਵਾਂ ਵੱਲੋਂ। ਲਓ ਸੂਰੇ ਵਾਲੀਆ, ਆਓ ਸਿਰਾ ਲਾਉਂਦਾ, ਆਓ ਸਿਰਾ ਲਾਉਂਦਾ, ਫੜਦਾ ਗੁੱਟ, ਵੱਜੀ ਕੈਂਚੀ, ਹੋ ਗਈ ਕਮਾਲ। ਆਓ ਬੱਲੇ ਬੱਲੇ ਕਰਵਾ ਗਿਆ ਇਹ ਆ ਸੂਰੇ ਵਾਲੀਆ ਗਗਨ, ਆਓ ਚੋਟੀ ਦਾ ਜੱਫਾ ਲਾ ਰਿਹਾ ਹੈ।
ਆਹ ਬੱਲੇ ਬੱਲੇ ਕਰਵਾ ਦਿੱਤੀ ਹੈ ਮੇਰੇ ਵੀਰੋ, ਗਗਨ ਸੂਰੇ ਵਾਲੀ ਹੈ।
ਨੇ ਪੈੜੀਆਂ ਬਕਾਤੀਆਂ ਕੁਝ ਕੁ ਲੋਕਾਂ ਨੇ ਇੱਥੇ ਜਹਾਜ਼ ਦੇ ਝੂਟਿਆਂ ਲਈ ਭਾਈਆਂ ਨਾਲ ਭੈਣਾਂ ਵੀ ਵਿਆਹਤੀਆਂ। ਟਲਦੇ ਨਹੀਂ ਲੋਕ ਟਾਲੇ, ਉਹ ਵੀ ਤਾਂ ਕੈਨੇਡਾ ਭਾਲੇ। ਜ਼ਿੰਦਗੀ 'ਚ ਜਿਹੜਾ ਸੰਗਰੂਰ ਨਹੀਂ ਗਿਆ, ਸਾਈਕਲਾਂ ਸਕੂਟਰਾਂ ਦੇ ਲੱਗੇ ਨੇ ਬਥੇਰੇ। ਪਰ ਆ ਗਗਨ, ਆ ਗਗਨ, ਗਗਨ ਸੂਰੇ ਵਾਲੀਆ, ਆ ਬੱਲੇ ਬੱਲੇ, ਆ ਵੱਜ ਗਈ ਕੈਂਚੀ, ਆ ਕਮਾਲ।
ਇੰਦਰਪਾਲ ਕੀ ਕਰਨ ਰੇਡਰ ਬੰਦਾ ਵੱਡੇ ਹੀ ਬਾਹਰ ਆਹ ਸੂਰੇ ਵਾਲੀਆ ਬੱਲੇ ਬੱਲੇ ਕਰਵਾ ਗਿਆ ਹੈ। ਐਨ ਬੱਲੇ ਬੱਲੇ ਕਰਵਾ ਰਿਹਾ।
ਮੁੰਡਾ ਵੀਰ USA ਵਾਲਾ, ਉਹਨਾਂ ਵੱਲੋਂ ਗਗਨ ਦੇ ਦੋ ਜੱਫਿਆਂ ਤੇ ਹੋਵੇਗਾ। ਲੈ ਵੀ ਸੂਰੇ ਵਾਲਿਆ, ਅੱਜ ਡਾਲਰ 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 ਗਾਜੀਪੁਰ ਦੇ ਵਿੱਚ ਮਿਲਨੇ ਆ, ਡਾਲਰ ਗਾਜੀਪੁਰ ਦੇ ਵਿੱਚ ਮਿਲਨੇ ਆ। ਆਓ ਪਹਿਲੀ ਰੇਡ, ਆਓ ਸਾਹਮਣੇ ਅਲਗੋਂ ਕੋਠੀ ਦਾ ਜੱਗਾ, ਆਓ 100 ਡਾਲਰ ਦਾ ਪਹਿਲਾ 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 ਜੱਫਾ। ਇੰਦਰਪਾਲ ਜੀ ਕਹਿੰਦਾ 26,000 ਲਿਫਾਫੇ 'ਚ ਪਾ ਕੇ ਫੜਾ ਦਿਓ।
ਸਾਹਮਣੇ
ਇਹ ਕਿਹਦੇ ਲਈ ਹੈ? ਲੋਧੜ ਦੇ ਲਈ ਹੈ। ਪਹੁੰਚਦਾ ਕਰ ਦੋ ਭਰਾ ਬਣ ਕੇ।
ਵੱਡੇ ਮਾਣ ਦੇ ਰਿਹਾ ਸਾਡੇ ਵੀਰ ਐਨ ਕਹਿੰਦੇ ਬਲਜੀਤ ਸੋਹਲ ਹੋਣੀ ਅੱਜ ਅਮਰੀਕਾ ਦੇ ਡਾਲਰ ਲਾਤੇ ਕੇਸੀ ਉਹਨਾਂ ਨੇ, ਐਨ ਤਰਨਜੀਤ ਹੋਣੀ, ਸਾਡੇ ਵੀਰ ਕੁਲਵੀਰ ਹੋਣੀ, ਓਮਕਾਰ ਹੋਣਾ ਦਾ ਸਾਰਾ ਦਾ ਧੰਨਵਾਦ। ਆਓ ਆਓ ਸੂਰੇ ਵਾਲੀਆ, 6.5 ਫੁੱਟ ਕੱਦ, ਜੱਫੇ ਲਾਉਂਦਾ ਵੱਧ ਵੱਧ। ਆਓ ਮੁੰਡਾ ਸਿਰਾ ਕਰੀ ਜਾਂਦਾ ਹੈ। ਤੇ ਆਓ ਸਾਹਮਣੇ ਕਬੱਡੀ ਇਸ ਲਈ ਇਹ ਹੈ ਨੌਜਵਾਨ ਲੱਭਾ। ਆ ਸੂਰੇ ਵਾਲੀਆ ਤੈਅ ਲਾਈ ਆਉਂਦਾ ਹੈ।
ਲਓ ਸੂਰੇ ਵਾਲੀਆ ਤੈਅ ਲਾਈ ਆਉਂਦਾ ਹੈ।
ਐਨ ਲੱਕ ਤੇ ਵੱਜੀ ਹੋਈ ਕੈਂਚੀ, ਕੈਂਚੀ, ਕੈਂਚੀ। ਆਹ ਵੇਖਦਾ ਵੀ ਚੱਕੇ ਜਾ।
ਲਓ ਲੋਪੋ ਵਾਲਿਆ, ਲੱਗਦਾ ਪੰਜਵਾਂ ਜੱਫਾ ਹੈ ਗਗਨ ਦਾ, ਕਿਉਂਕਿ ਦੋ ਤਾਂ ਉਧਰ 100 ਡਾਲਰ ਵਾਲੀ ਲੱਤ ਸੀ, ਦੋ ਪਹਿਲਾਂ ਤੇ ਆ ਪੰਜਵਾਂ ਲੱਗਦਾ ਹੈ। ਆ।